ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਘਟਨਾ ਦੇ ਬਾਰੇ ਜਿਸ ਦੇ ਵਿੱਚ ਇੱਕ ਅਜਿਹੀ ਦਰਿੰਦਗੀ ਜਿਹੜੀ ਸਾਹਮਣੇ ਆਈ ਜਿਸ ਨੇ ਕਿ ਸਾਰੇ ਪੰਜਾਬ ਨੂੰ ਸ਼ਰਮਸ਼ਾਰ ਕਰਕੇ ਰੱਖ ਦਿੱਤਾ। ਪਿਛਲੇ ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਇੱਕ ਚਿੱਟੀ ਦਾੜ੍ਹੀ ਵਾਲੇ ਬੰਦੇ ਦਾ ਕਟਾਪਾ ਚਾੜਿਆ ਜਾ ਰਿਹਾ ਹੁੰਦਾ ਹੈ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੁੰਦੀ ਹੈ, ਪਰ ਪੁਲਿਸ ਉੱਥੋਂ ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹ ਜਿਹੜੀ ਸਾਰੀ ਵੀਡੀਓ ਸੀ ਇਹ ਪੂਰੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਵਾਇਰਲ ਹੋਈ, ਕਿਉਂਕਿ ਉਹ ਜਿਹੜਾ ਚਿੱਟੀ ਦਾੜ੍ਹੀ ਵਾਲਾ ਬਜ਼ੁਰਗ ਸੀ ਉਸਨੇ ਇੱਕ ਤੇਰਾਂ ਸਾਲ ਦੀ ਮਾਸੂਮ ਬੱਚੀ ਦੇ ਨਾਲ ਜਬਰ ਜਨਾਹ ਕੀਤਾ ਸੀ ਤੇ ਉਸ ਦਾ ਕਤਲ ਕਰ ਦਿੱਤਾ ਸੀ। ਇਹ ਪੂਰੀ ਜੋ ਘਟਨਾ ਸੀ ਇਹ ਕਿਵੇਂ ਵਾਪਰੀ, ਇਸ ਦੇ ਪਿੱਛੇ ਕੀ ਕਾਰਨ ਰਿਹਾ, ਕਿਵੇਂ ਇਹ ਜਿਹੜੀ ਘਟਨਾ ਜੋ ਵਾਪਰਦੀ ਹੈ, ਇਹ ਦਰਦਨਾਕ ਘਟਨਾ ਇਹ ਕਿਵੇਂ ਲੋਕਾਂ ਦੇ ਸਾਹਮਣੇ ਆਉਂਦੀ ਹੈ, ਕਿਵੇਂ ਇਸ ਦਾ ਖੁਲਾਸਾ ਹੁੰਦਾ ਹੈ ਤੇ ਜਿਹੜਾ ਇਹ ਕੇਸ ਆ ਹੁਣ ਇਸ ਦੇ ਵਿੱਚ ਕੀ ਹੋ ਰਿਹਾ, ਕਿੱਥੋਂ ਤੱਕ ਇਹ ਕੇਸ ਪਹੁੰਚਿਆ, ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖਣ ਲੱਗੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ ਜੋ ਘਟਨਾ ਜੀ ਇਹ ਹੈ ਜਲੰਧਰ ਦੇ ਵਿੱਚ ਪੈਂਦੇ ਇੱਕ ਪਾਰਸ ਅਸਟੇਟ ਨਾਮ ਦੀ ਇੱਕ ਕਲੋਨੀ ਦੀ ਬਾਈ ਨਵੰਬਰ ਦੀ ਜਿਹੜੀ ਇਹ ਘਟਨਾ ਦੱਸੀ ਜਾ ਰਹੀ ਹੈ, ਬਾਈ ਨਵੰਬਰ ਦੋ ਹਜ਼ਾਰ ਪੱਚੀ ਦੀ। ਹੁਣ ਇਸ ਦੇ ਵਿੱਚ ਹੁੰਦਾ ਕੀ ਹੈ, ਇੱਕ ਪਾਰਸ ਬਿਹਾਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜਿਸ ਦੇ ਵਿੱਚ ਇੱਕ ਮਾਂ ਸੀ ਤੇ ਉਸਦੇ ਦੋ ਬੱਚੇ ਸੀ, ਇੱਕ ਧੀ ਤੇ ਇੱਕ ਉਸਦਾ ਪੁੱਤ ਸੀ। ਹੁਣ ਬਾਈ ਨਵੰਬਰ ਦੋ ਹਜ਼ਾਰ ਪੱਚੀ ਦੇ ਦਿਨ ਸ਼ਾਮ ਨੂੰ ਤਕਰੀਬਨ ਚਾਰ ਕੁ ਵਜੇ ਜਿਹੜੀ ਇਹ ਮਾਂ ਆ ਆਪਣੇ ਬੇਟੇ ਦੇ ਨਾਲ ਬਾਜ਼ਾਰ ਦੇ ਵਿੱਚੋਂ ਸਬਜ਼ੀਆਂ ਲੈਣ ਦੇ ਲਈ ਜਾਂਦੀ ਹੈ ਤੇ ਇਹਨਾਂ ਦੀ ਜਿਹੜੀ ਧੀ ਸੀ ਤੇਰਾਂ ਸਾਲ ਦੀ ਮਾਸੂਮ ਬੱਚੀ, ਉਹ ਘਰ ਦੇ ਵਿੱਚ ਹੀ ਸੀ। ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮੈਂ ਆਪਣੀ ਇੱਕ ਉਹਨਾਂ ਦੀ ਦੋਸਤ ਸੀਗੀ ਉਸ ਬੱਚੀ ਦੀ, ਉਸੇ ਜਿਹੜੀ ਕਲੋਨੀ ਦੇ ਵਿੱਚ ਰਹਿੰਦੀ ਸੀ, ਉਹ ਕਹਿੰਦੀ ਹੈ ਕਿ ਮੈਂ ਉਸ ਦੋਸਤ ਨੂੰ ਆਪਣੇ ਘਰ ਲੈ ਕੇ ਆਉਂਦੀ ਹਾਂ, ਉਸ ਆਪਣੀ ਸਹੇਲੀ ਨੂੰ ਘਰ ਲੈ ਕੇ ਆਉਂਦੀ ਹਾਂ, ਇੰਨੇ ਤੁਸੀਂ ਜਿਹੜੀ ਸਬਜ਼ੀ ਵਗੈਰਾ ਲੈ ਆਓ। ਤੇ ਉਹ ਜਿਹੜੀ ਕੁੜੀ ਸੀ, ਉਹ ਬੱਚੀ ਸੀ, ਇਹ ਗੱਲ ਕਹਿ ਕੇ ਘਰੋਂ ਨਿਕਲਦੀ ਹੈ ਤੇ ਮਾਂ ਤੇ ਪੁੱਤ ਦੋਨੋਂ ਜਾਣੇ ਸਬਜ਼ੀ ਲੈਣ ਦੇ ਲਈ ਬਾਜ਼ਾਰ ਨੂੰ ਚਲੇ ਜਾਂਦੇ ਆ। ਹੁਣ ਉਸ ਤੋਂ ਬਾਅਦ ਉਹ ਬਾਜ਼ਾਰ ਤੋਂ ਵਾਪਸ ਆਉਂਦੇ ਆ, ਸਬਜ਼ੀ ਵਗੈਰਾ ਲੈ ਕੇ ਵਾਪਸ ਆਉਂਦੇ ਆ। ਹੁਣ ਜਦੋਂ ਵਾਪਸ ਆਏ ਤਾਂ ਉਹ ਦੇਖਦੇ ਆ ਕਿ ਘਰ ਦੀਆਂ ਜਿਹੜੀਆਂ ਲਾਈਟਾਂ ਵਗੈਰਾ ਚੱਲ ਰਹੀਆਂ ਸੀ ਤੇ ਗੇਟ ਉਸੇ ਤਰ੍ਹਾਂ ਜਿਹੜਾ ਖੁੱਲ੍ਹਾ ਪਿਆ ਸੀ। ਉਹਨਾਂ ਨੂੰ ਇਹ ਸੀ ਕਿ ਬੱਚੀ ਤੇ ਉਸਦੀ ਜਿਹੜੀ ਦੋਸਤ ਨਾਲ ਲੈ ਕੇ ਆਉਣੀ ਸੀ ਜਿਹੜੀ ਉਹਨੇ, ਉਹ ਘਰ ਦੇ ਵਿੱਚ ਹੋਣਗੀਆਂ, ਪਰ ਜਦੋਂ ਉਹ ਅੰਦਰ ਜਾਂਦੇ ਆ ਤਾਂ ਉਹਨਾਂ ਨੂੰ ਨਾ ਤਾਂ ਉਹ ਬੱਚੀ ਮਿਲਦੀ ਹੈ ਨਾ ਉਸਦੀ ਉਹ ਦੋਸਤ ਮਿਲਦੀ ਹੈ। ਘਰ ਖਾਲੀ ਸੀ। ਇਹ ਦੇਖ ਕੇ ਉਹ ਬੜੀ ਹੈਰਾਨ ਹੁੰਦੀ ਹੈ। ਉਸ ਤੋਂ ਬਾਅਦ ਜਿਹੜੀ ਉਹ ਮਾਂ ਸੀ ਉਹ ਦੁੱਧ ਗਰਮ ਕਰਨ ਲੱਗ ਜਾਂਦੀ ਹੈ ਤੇ ਆਪਣੇ ਬੇਟੇ ਨੂੰ ਕਹਿੰਦੀ ਹੈ ਕਿ ਜਾ ਆਪਣੀ ਭੈਣ ਨੂੰ ਉਹ ਫਲਾਣੇ ਘਰ ਦੇ ਵਿੱਚੋਂ ਬੁਲਾ ਕੇ ਲੈ ਆ। ਤੇ ਉਹ ਜਿਹੜਾ ਮੁੰਡਾ ਸੀ ਆਪਣੀ ਭੈਣ ਨੂੰ ਲੈਣ ਦੇ ਲਈ ਜਾਂਦਾ, ਉੱਥੇ ਜਾਂਦਾ। ਜਦੋਂ ਉੱਥੇ ਜਾ ਕੇ ਉਹ ਘਰ ਦੇ ਵਿੱਚ ਪਹੁੰਚਦਾ ਜਿੱਥੇ ਉਹ ਗਈ ਸੀ, ਜਾ ਕੇ ਗੇਟ ਖੜਕਾਉਂਦਾ ਤਾਂ ਅੰਦਰੋਂ ਇੱਕ ਹਰਮਿੰਦਰ ਸਿੰਘ ਨਾਮ ਦਾ ਵਿਅਕਤੀ ਆਉਂਦਾ ਜਿਹੜਾ ਕਿ ਉਸ ਘਰ ਦਾ ਮਾਲਕ ਸੀ।
ਉਹ ਬੱਚੇ ਨੂੰ ਕਹਿੰਦਾ ਕਿ ਤੇਰੀ ਭੈਣ ਇੱਥੇ ਨਹੀਂ ਹੈ। ਉਹ ਬੱਚਾ ਉਸੇ ਤਰ੍ਹਾਂ ਵਾਪਸ ਆਉਂਦਾ, ਆਪਣੀ ਆ ਕੇ ਮਾਂ ਨੂੰ ਦੱਸਦਾ ਕਿ ਜਿਹੜੀ ਭੈਣ ਆ ਛੋਟੀ, ਉਹ ਉੱਥੇ ਨਹੀਂ ਹੈਗੀ। ਤਾਂ ਉਸ ਦੀ ਮਾਂ ਬੜੀ ਹੈਰਾਨ ਹੁੰਦੀ ਹੈ। ਉਹ ਆਪ ਜਾਂਦੀ ਹੈ ਤੇ ਆਪ ਜਾ ਕੇ ਜਦੋਂ ਪੁੱਛਦੀ ਹੈ, ਉਹ ਦੁਬਾਰਾ ਫਿਰ ਉਹ ਹਰਮਿੰਦਰ ਸਿੰਘ ਕਹਿੰਦਾ ਕਿ ਉਹ ਜਿਹੜੀ ਬੱਚੀ ਸੀ ਉਹ ਇੱਥੇ ਆਈ ਜ਼ਰੂਰ ਸੀ, ਪਰ ਮੇਰੀ ਧੀ ਆਪਣੀ ਮਾਂ ਦੇ ਨਾਲ ਮੇਰੀ ਵੱਡੀ ਬੇਟੀ ਨੂੰ ਮਿਲਣ ਦੇ ਲਈ ਗਈ ਹੋਈ ਆ, ਇਸ ਕਰਕੇ ਮੈਂ ਉਹਨੂੰ ਕਿਹਾ ਸੀ ਤੇ ਉਹ ਨਾਲ ਦੀ ਨਾਲ ਇੱਥੋਂ ਵਾਪਸ ਚਲੀ ਗਈ ਸੀ। ਹੁਣ ਇਹ ਗੱਲ ਜਦੋਂ ਮਾਂ ਸੁਣਦੀ ਹੈ ਤਾਂ ਵਾਪਸ ਆਉਂਦੀ ਹੈ। ਉਹ ਬੜੀ ਹੈਰਾਨ ਸੀ, ਆਪਣੀ ਬੇਟੀ ਨੂੰ ਆਂਢੀਆਂ ਗੁਆਂਢੀਆਂ ਦੇ ਨੇੜੇ ਦੇ ਹੋਰ ਘਰਾਂ ਦੇ ਵਿੱਚ ਲੱਭਣਾ ਸ਼ੁਰੂ ਕਰਦੀ ਹੈ, ਪਰ ਉਹਨੂੰ ਆਪਣੀ ਬੇਟੀ ਕਿਤੇ ਵੀ ਨਹੀਂ ਮਿਲਦੀ। ਫਿਰ ਉਹ ਉਹਨਾਂ ਦੇ ਗਵਾਂਢੀਆਂ ਦੇ ਘਰ ਲੱਗੇ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕਰਦੀ ਹੈ। ਉਸ ਫੁਟੇਜ ਦੇ ਵਿੱਚ ਉਹ ਦੇਖਦੀ ਹੈ ਕਿ ਜਿਹੜੀ ਉਹ ਛੋਟੀ ਬੱਚੀ ਹੈ, ਉਹਨਾਂ ਦੀ ਤੇਰਾਂ ਸਾਲ ਦੀ ਧੀ ਹੈ, ਉਹ ਆਪਣੀ ਸਹੇਲੀ ਦੇ ਘਰ ਵੱਲ ਨੂੰ ਜਾ ਰਹੀ ਹੈ। ਉਹ ਖੇਡਦੀ ਕੁੱਦਦੀ ਉਸਦੇ ਘਰ ਵੱਲ ਜਾਂਦੀ ਹੈ, ਉਸਦੇ ਘਰ ਦੇ ਅੰਦਰ ਐਂਟਰ ਕਰ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਪੰਦਰਾਂ ਵੀਹ ਮਿੰਟ ਤੱਕ, ਅੱਧੇ ਪੌਣੇ ਘੰਟੇ ਤੱਕ ਅੱਗੇ ਵੀ ਵੀਡੀਓ ਦੇਖਦੇ ਆ, ਪਰ ਉਹ ਬੱਚੀ ਉਸ ਘਰ ਦੇ ਵਿੱਚੋਂ ਵਾਪਸ ਨਹੀਂ ਆਉਂਦੀ। ਹੁਣ ਜਦੋਂ ਵਾਪਸ ਨਹੀਂ ਆਉਂਦੀ, ਉਹ ਦੁਬਾਰਾ ਫਿਰ ਇਹ ਸੀਸੀਟੀਵੀ ਵੀਡੀਓ ਦੇਖਣ ਤੋਂ ਬਾਅਦ ਉਸ ਘਰ ਦੇ ਵਿੱਚ ਜਾਂਦੇ ਆ, ਉਹਨੂੰ ਪੁੱਛਦੇ ਆ, ਪਰ ਉਹ ਜਿਹੜਾ ਬੰਦਾ ਸੀ ਫਿਰ ਤੋਂ ਜਵਾਬ ਦੇ ਦਿੰਦਾ ਕਿ ਉਹ ਤੁਹਾਡੀ ਕੁੜੀ ਹੈ ਜਿਹੜੀ ਇੱਥੇ ਨਹੀਂ ਹੈਗੀ। ਇਸ ਤੋਂ ਬਾਅਦ ਫਿਰ ਉਹ ਪੁਲਿਸ ਨੂੰ ਕਾਲ ਕਰਦੇ ਆ, ਮੌਕੇ ਤੇ ਪੁਲਿਸ ਬੁਲਾਈ ਜਾਂਦੀ ਹੈ। ਪੁਲਿਸ ਦੇ ਦੋ ਮੁਲਾਜ਼ਮ ਆਉਂਦੇ ਆ। ਦੋ ਮੁਲਾਜ਼ਮ ਆ ਕੇ ਉਹ ਜਿਹੜੀ ਔਰਤ ਸੀਗੀ, ਉਹ ਜਿਹੜੀ ਮਾਂ ਸੀ, ਉਸਦੇ ਬਿਆਨ ਲੈਂਦੇ ਆ ਤੇ ਨੇੜੇ ਤੇੜੇ ਦੇ ਘਰਾਂ ਦੇ ਵਿੱਚ ਉਸ ਕੁੜੀ ਨੂੰ ਲੱਭਣਾ ਸ਼ੁਰੂ ਕਰਦੇ ਆ, ਹੋਰ ਲੋਕਾਂ ਦੇ ਬਿਆਨ ਲੈਣ ਲੱਗਦੇ ਆ। ਇਸ ਚੀਜ਼ ਦੇ ਵਿੱਚ ਪੁਲਿਸ ਵਾਲੇ ਡੇਢ ਦੋ ਘੰਟੇ ਦਾ ਸਮਾਂ ਜਿਹੜਾ ਉਹ ਖਰਾਬ ਕਰ ਦਿੰਦੇ ਆ। ਹੁਣ ਜਿਹੜੇ ਪੁਲਿਸ ਵਾਲੇ ਆਏ ਸੀ, ਇਹਨਾਂ ਦੇ ਵਿੱਚ ਇੱਕ ਏਐਸਆਈ ਸੀ ਜਿਸ ਦਾ ਨਾਮ ਸੀ ਮੰਗਤ ਰਾਮ। ਉਹ ਜਿਹੜੀ ਇਹ ਸਾਰੀ ਇਨਵੈਸਟੀਗੇਸ਼ਨ ਦੇਖ ਰਿਹਾ ਸੀ ਜਾਂ ਜੋ ਵੀ ਇਹ ਕੇਸ ਸੀਗਾ ਇਹਦੀ ਜਿਹੜੀ ਇਨਵੈਸਟੀਗੇਸ਼ਨ ਕਰ ਰਿਹਾ ਸੀ, ਇਹ ਕਹਿ ਸਕਦੇ ਆ। ਤੇ ਉਹ ਉਹਨੂੰ ਲੱਭਦਾ ਕੁੜੀ ਨੂੰ, ਪਰ ਉੱਥੇ ਉਹਨੂੰ ਕੁਝ ਵੀ ਨਹੀਂ ਮਿਲਦਾ। ਉਹ ਲੋਕਾਂ ਤੋਂ ਪੁੱਛਗਿੱਛ ਕਰਦੇ ਆ, ਸਮਾਂ ਖਰਾਬ ਕਰਦਾ। ਇੰਨੇ ਤੱਕ ਦੋ ਮੁਲਾਜ਼ਮ ਹੋਰ ਆ ਜਾਂਦੇ ਆ। ਉਹ ਦੋ ਮੁਲਾਜ਼ਮ ਜਿਹੜੀ ਉਹ ਮਾਂ ਸੀਗੀ, ਉਹ ਕੁੜੀ ਦੀ ਮਾਂ ਸੀ, ਉਹਨੂੰ ਲੈ ਕੇ ਉਹਦੇ ਘਰ ਵਾਪਸ ਚਲੇ ਜਾਂਦੇ ਆ। ਉੱਥੇ ਜਾ ਕੇ ਉਹਦੇ ਬਿਆਨ ਵਗੈਰਾ ਦਰਜ ਕਰਦੇ ਆ। ਇਸ ਚੀਜ਼ ਦੇ ਵਿੱਚ ਜਿਹੜਾ ਸਮਾਂ ਕਾਫੀ ਜ਼ਿਆਦਾ ਖਰਾਬ ਹੋ ਜਾਂਦਾ। ਹੁਣ ਜਿਹੜੀ ਕੁੜੀ ਦੀ ਮਾਂ ਸੀ ਉਹ ਪੁਲਿਸ ਵਾਲਿਆਂ ਨੂੰ ਫਿਰ ਕਹਿੰਦੀ ਹੈ ਕਿ ਮੈਂ ਤੁਹਾਨੂੰ ਸੀਸੀਟੀਵੀ ਫੁਟੇਜ ਦਿਖਾ ਚੁੱਕੀ ਹਾਂ, ਤੁਸੀਂ ਉਸ ਘਰ ਦੇ ਵਿੱਚ ਲੈ ਕੇ ਚੱਲੋ, ਮੇਰੀ ਵੀ ਉੱਥੇ ਜਾ ਕੇ ਤਸੱਲੀ ਕਰਵਾਓ। ਤਾਂ ਫਿਰ ਪੁਲਿਸ ਵਾਲੇ ਜਿਹੜੇ ਉਹ ਦੋ ਮੁਲਾਜ਼ਮ ਸੀ ਉਸ ਮਾਂ ਨੂੰ ਲੈ ਕੇ ਉਹ ਹਰਮਿੰਦਰ ਸਿੰਘ ਦੇ ਘਰ ਜਾਂਦੇ ਆ। ਹਰਮਿੰਦਰ ਸਿੰਘ ਦੇ ਘਰ ਦੇ ਵਿੱਚ ਜਦੋਂ ਐਂਟਰ ਕਰਦੇ ਆ, ਉਸ ਦੀ ਮਾਂ ਦੇ ਦੱਸਣ ਮੁਤਾਬਕ ਜਿਹੜੇ ਪਹਿਲਾਂ ਤੋਂ ਦੋ ਪੁਲਿਸ ਵਾਲੇ ਸੀ ਜੋ ਪਹਿਲਾਂ ਆਏ ਸੀ, ਉਹ ਪਹਿਲਾਂ ਤੋਂ ਹੀ ਹਰਮਿੰਦਰ ਸਿੰਘ ਦੇ ਘਰ ਦੇ ਵਿੱਚ ਮੌਜੂਦ ਸੀ। ਉਸ ਦੇ ਬੈੱਡ ਦੇ ਉੱਤੇ, ਉਸ ਦੇ ਕਮਰੇ ਦੇ ਵਿੱਚ ਬੈਠੇ ਸੀ, ਚਾਹ ਪਾਣੀ ਪੀ ਰਹੇ ਸੀ ਤੇ ਉਹਨਾਂ ਨੂੰ ਜਿਹੜਾ ਦਰਵਾਜ਼ਾ ਸੀ, ਜਿਹੜੇ ਦੋ ਪੁਲਿਸ ਮੁਲਾਜ਼ਮ ਤੇ ਮਾਂ ਸੀ, ਉਹਨਾਂ ਨੂੰ ਦਰਵਾਜ਼ਾ ਜਿਹੜਾ ਹਰਮਿੰਦਰ ਸਿੰਘ ਨੇ ਖੋਲ੍ਹਿਆ। ਉਸ ਤੋਂ ਬਾਅਦ ਉਹ ਅੰਦਰ ਗਏ। ਅੰਦਰ ਜਾ ਕੇ ਉਸ ਦੀ ਮਾਂ ਪੁੱਛਦੀ ਹੈ ਕਿ ਤੁਸੀਂ ਇੱਥੇ ਚੈੱਕ ਕੀਤਾ ਜਾਂ ਨਹੀਂ? ਪੁਲਿਸ ਵਾਲੇ ਕਹਿੰਦੇ ਆ ਕਿ ਅਸੀਂ ਆਪਣੀ ਤਸੱਲੀ ਕਰ ਲਈ ਹੈ, ਜਿਹੜਾ ਮੂਹਰੇ ਵਾਲਾ ਪੋਰਸ਼ਨ ਹੈ, ਅੱਗੇ ਵਾਲਾ ਘਰ ਦਾ ਪੋਰਸ਼ਨ ਹੈ, ਉਹ ਚੈੱਕ ਕਰ ਲਿਆ, ਤੁਸੀਂ ਵੀ ਆਪਣੀ ਤਸੱਲੀ ਕਰ ਲਵੋ। ਉਸ ਤੋਂ ਬਾਅਦ ਉਹ ਜਿਹੜੀ ਮਾਂ ਸੀ ਉਹ ਇਕੱਲੇ ਇਕੱਲੇ ਕਮਰੇ ਦੇ ਵਿੱਚ ਦੇਖਦੀ ਹੈ, ਉਸ ਨੂੰ ਬੈੱਡ ਬਾਕਸ ਜਿਹੜੇ ਹੁੰਦੇ ਆ ਉਹ ਵੀ ਚੈੱਕ ਕਰਾਏ ਜਾਂਦੇ ਆ, ਕਪਬੋਰਡ ਵਗੈਰਾ ਚੈੱਕ ਕਰਾਏ ਜਾਂਦੇ ਆ।
ਪਰ ਉੱਥੇ ਹੀ ਘਰ ਦੇ ਵਿੱਚ ਜਿਹੜਾ ਅਗਲਾ ਹਿੱਸਾ ਸੀ ਉਹ ਪੁਲਿਸ ਵਾਲਿਆਂ ਨੇ ਪਹਿਲਾਂ ਦੇਖ ਲਿਆ ਸੀ। ਇਸ ਕਰਕੇ ਉਹ ਮਾਂ ਦੀ ਉੱਥੇ ਤਸੱਲੀ ਹੁੰਦੀ ਆ, ਪਰ ਉਹ ਫੇਰ ਵੀ ਕਹਿੰਦੀ ਆ ਕਿ ਮੇਰੀ ਬੱਚੀ ਇੱਥੇ ਘਰ ਦੇ ਵਿੱਚ ਆਈ ਆ, ਪਰ ਉਹਨੂੰ ਬਾਹਰ ਜਾਂਦੀ ਨੂੰ ਜਿਹੜੀ ਸੀਸੀਟੀਵੀ ਫੁਟੇਜ ਦੇ ਵਿੱਚ ਨਹੀਂ ਦੇਖਿਆ ਗਿਆ, ਤੁਸੀਂ ਇਸ ਤੋਂ ਦੁਬਾਰਾ ਪੁੱਛਗਿੱਛ ਕਰੋ। ਪਰ ਪੁਲਿਸ ਵਾਲੇ ਉੱਥੇ ਬਿਆਨ ਲੈਣ ਤੋਂ ਬਾਅਦ ਵਾਪਸ ਚਲੇ ਜਾਂਦੇ ਆ। ਮੁਲਾਜ਼ਮਾਂ ਦੇ ਵਾਪਸ ਚਲੇ ਜਾਣ ਤੋਂ ਬਾਅਦ ਉਸ ਬੱਚੀ ਦੀ ਮਾਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦੀ ਹੈ ਤੇ ਉਹਨਾਂ ਨੂੰ ਆਇਆਂ ਨੂੰ ਵੀਡੀਓ ਵਗੈਰਾ ਦਿਖਾਉਂਦੀ ਹੈ ਕਿ ਇਸ ਤਰ੍ਹਾਂ ਇਸ ਘਰ ਦੇ ਵਿੱਚ ਆਪਣੀ ਜਿਹੜੀ ਬੇਟੀ ਆ ਉਹ ਗਈ ਸੀ ਪਰ ਵਾਪਸ ਨਹੀਂ ਆਈ। ਉਸ ਤੋਂ ਪਹਿਲਾਂ ਹੀ ਜਿਹੜੇ ਆਂਢੀ ਗੁਆਂਢੀ ਵੀ ਉੱਥੇ ਇਕੱਠੇ ਹੋਏ ਸੀ, ਹੁਣ ਲੋਕਾਂ ਦੀ ਕਾਫੀ ਜ਼ਿਆਦਾ ਭੀੜ ਇਕੱਠੀ ਹੋ ਗਈ ਸੀ ਤੇ ਹੁਣ ਲੋਕਾਂ ਨੇ ਉਸ ਨੂੰ ਦੁਬਾਰਾ ਹਰਮਿੰਦਰ ਸਿੰਘ ਨੂੰ ਅੰਦਰੋਂ ਬੁਲਾਇਆ। ਹਰਮਿੰਦਰ ਸਿੰਘ ਬਾਹਰ ਆਉਂਦਾ, ਬਾਹਰ ਆ ਕੇ ਉਹ ਜਿਹੜਾ ਆਪਣੇ ਘਰ ਦਾ ਲੌਕ ਆ ਉਹ ਲਾ ਦਿੰਦਾ ਤੇ ਲੋਕਾਂ ਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦਾ। ਪਰ ਜਿਹੜੀ ਭੀੜ ਆ ਉੱਥੇ ਭੜਕ ਜਾਂਦੀ ਹੈ ਤੇ ਉਸ ਤੋਂ ਬਾਅਦ ਲੋਕ ਨੇ ਜਿਹੜੇ ਉਸਦੇ ਘਰ ਦੇ ਅੰਦਰ ਐਂਟਰ ਕਰ ਜਾਂਦੇ ਆ। ਜਦੋਂ ਲੋਕ ਐਂਟਰ ਕਰਦੇ ਆ, ਕੋਈ ਕਿਸੇ ਪਾਸੇ ਵੱਲ ਚਲਿਆ ਜਾਂਦਾ, ਕੋਈ ਕਿਸੇ ਰੂਮ ਦੇ ਵਿੱਚ ਦੇਖਦਾ, ਪਰ ਕੁਝ ਲੋਕ ਉਸ ਘਰ ਦੇ ਅੰਦਰ ਐਂਟਰ ਕਰਨ ਸਾਰ ਹੀ ਗੇਟ ਦੇ ਪਿਛਲੇ ਪਾਸੇ ਇੱਕ ਅੱਗੇ ਹੀ ਵਾਸ਼ਰੂਮ ਸੀ, ਉਸ ਵਾਸ਼ਰੂਮ ਦੇ ਵੱਲ ਜਾਂਦੇ ਆ। ਉਸ ਵਾਸ਼ਰੂਮ ਨੂੰ ਜਿਹੜਾ ਲੌਕ ਲੱਗਿਆ ਸੀ ਉਸ ਦਾ ਲੌਕ ਤੋੜਦੇ ਆ। ਉਸ ਨੂੰ ਜਦੋਂ ਖੋਲ੍ਹਦੇ ਆ ਤਾਂ ਦੇਖਦੇ ਆ ਕਿ ਉਸ ਵਾਸ਼ਰੂਮ ਦੇ ਵਿੱਚ ਉਸ ਤੇਰਾਂ ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਈ ਸੀ, ਜੋ ਕਿ ਬੜੀ ਤਰਸਯੋਗ ਹਾਲਤ ਦੇ ਵਿੱਚ ਸੀ। ਹੁਣ ਲੋਕ ਨੇ ਜਿਹੜੇ ਉਸ ਹਰਮਿੰਦਰ ਸਿੰਘ ਨੂੰ ਫੜਦੇ ਆ, ਉਸ ਦੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ। ਇੰਨੇ ਤੱਕ ਉੱਥੇ ਪੁਲਿਸ ਵੀ ਪਹੁੰਚਦੀ ਹੈ। ਪੁਲਿਸ ਉਸ ਹਰਮਿੰਦਰ ਸਿੰਘ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ। ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਸੀ। ਉਹੀ ਜਿਹੜੀਆਂ ਵੀਡੀਓ ਸੀਗੀਆਂ ਵਾਇਰਲ ਵੀ ਹੁੰਦੀਆਂ, ਜਿਸ ਦੇ ਵਿੱਚ ਉਸ ਚਿੱਟੀ ਦਾੜ੍ਹੀ ਵਾਲੇ ਹਰਮਿੰਦਰ ਸਿੰਘ ਨੂੰ ਜਿਹੜਾ ਕੁੱਟਿਆ ਜਾ ਰਿਹਾ, ਉਸਦੀ ਕੁੱਟਮਾਰ ਕੀਤੀ ਜਾ ਰਹੀ ਹੈ, ਲੋਕ ਉਸ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕਰਦੇ ਆ, ਪਰ ਪੁਲਿਸ ਉੱਥੋਂ ਉਸ ਨੂੰ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਜਾਂਦੀ ਹੈ। ਹੁਣ ਜੇ ਆਪਾਂ ਗੱਲ ਕਰੀਏ ਕਿ ਸਾਰੀ ਘਟਨਾ ਵਾਪਰੀ ਕਿਵੇਂ ਤੇ ਉਹ ਹਰਮਿੰਦਰ ਸਿੰਘ ਹੈ ਕੌਣ ਸੀ। ਹਰਮਿੰਦਰ ਸਿੰਘ ਆਪ ਦੋ ਧੀਆਂ ਦਾ ਪਿਓ ਆ, ਜਿਸ ਦੀ ਕਿ ਇੱਕ ਧੀ ਚੌਵੀ ਸਾਲ ਦੀ ਸੀ ਤੇ ਇੱਕ ਤੇਰਾਂ ਚੌਦਾਂ ਸਾਲ ਦੀ ਸੀ, ਜੋ ਕਿ ਉਸ ਬੱਚੀ ਦੀ ਜਿਹੜੀ ਸਹੇਲੀ ਸੀ, ਤੇ ਉਸ ਦੀ ਇੱਕ ਘਰਵਾਲੀ ਸੀ। ਜਿਹੜੇ ਇਹ ਸਾਰੇ ਪਰਿਵਾਰ ਦੇ ਮੈਂਬਰ ਸੀ ਉਸ ਘਰ ਦੇ ਵਿੱਚ ਰਹਿੰਦੇ ਸੀ। ਹੁਣ ਉਸ ਦਿਨ ਬਾਈ ਨਵੰਬਰ ਦੇ ਦਿਨ ਜਿਹੜਾ ਹਰਮਿੰਦਰ ਸਿੰਘ ਸੀ, ਉਸ ਦੀ ਜਿਹੜੀ ਘਰਵਾਲੀ ਸੀ ਆਪਣੀ ਛੋਟੀ ਬੇਟੀ ਨੂੰ ਲੈ ਕੇ ਆਪਣੀ ਵੱਡੀ ਬੇਟੀ ਨੂੰ ਮਿਲਣ ਦੇ ਲਈ ਲੁਧਿਆਣੇ ਗਈ ਹੋਈ ਸੀ। ਜਿਸ ਤੋਂ ਬਾਅਦ ਫਿਰ ਚਾਰ ਕੁ ਵਜੇ ਦੇ ਕਰੀਬ ਇਹ ਜਿਹੜੀ ਤੇਰਾਂ ਸਾਲ ਦੀ ਛੋਟੀ ਬੱਚੀ ਸੀ ਉਸਦੇ ਘਰ ਆਪਣੀ ਸਹੇਲੀ ਨੂੰ ਲੈਣ ਦੇ ਲਈ ਆਉਂਦੀ ਹੈ। ਹਰਮਿੰਦਰ ਸਿੰਘ ਉਸ ਨੂੰ ਡੋਰ ਖੋਲ੍ਹਦਾ, ਉਸ ਨੂੰ ਅੰਦਰ ਬੁਲਾਉਂਦਾ। ਉੱਥੇ ਉਹ ਉਹਨੂੰ ਦੱਸਦਾ ਨਹੀਂ ਹੈ ਕਿ ਜਿਹੜੀ ਉਸ ਦੀ ਬੇਟੀ ਆ ਉਹ ਕਿਤੇ ਗਈ ਹੋਈ ਹੈ। ਉਹਨੂੰ ਅੰਦਰ ਆ ਕੇ ਬੈਠਣ ਦੇ ਲਈ ਕਹਿੰਦਾ, ਕਿਉਂਕਿ ਇਹ ਜਿਹੜਾ ਹਰਮਿੰਦਰ ਸਿੰਘ ਦੀ ਇਹਦੀ ਜਿਹੜੀ ਨੀਅਤ ਸੀ ਉਸ ਬੱਚੀ ਦੇ ਪ੍ਰਤੀ ਖਰਾਬ ਹੋ ਚੁੱਕੀ ਸੀ। ਉਸਦੇ ਦਿਮਾਗ ਦੇ ਵਿੱਚ ਗੰਦਗੀ ਭਰੀ ਹੋਈ ਸੀ। ਉਸ ਬੱਚੀ ਦੇ ਨਾਲ ਉਹ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ। ਉਸ ਤੋਂ ਬਾਅਦ ਉਹ ਬੱਚੀ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀ ਆ ਤਾਂ ਉਸਦੇ ਮੂੰਹ ਦੇ ਵਿੱਚ ਉਹ ਕੋਈ ਕੱਪੜਾ ਵਗੈਰਾ ਉਸਦੇ ਮੂੰਹ ਦੇ ਵਿੱਚ ਥੁੰਨ ਦਿੰਦਾ ਤੇ ਜਿਸ ਤੋਂ ਬਾਅਦ ਉਸਦੀ ਆਵਾਜ਼ ਬਾਹਰ ਨਹੀਂ ਜਾਂਦੀ, ਉਸਦੇ ਨਾਲ ਜ਼ਬਰਦਸਤੀ ਕਰਦਾ ਤੇ ਉਸ ਤੋਂ ਬਾਅਦ ਉਸ ਬੱਚੀ ਦਾ ਜਿਹੜਾ ਗਲਾ ਦਬਾ ਦਿੰਦਾ ਤਾਂ ਕਿ ਉਸਦੀ ਮੌਤ ਹੋ ਜਾਵੇ। ਉਸ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਨ ਦੇ ਵਿੱਚ ਉਸ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੰਦਾ ਹੈ। ਤੇ ਫਿਰ ਉਸ ਤੋਂ ਬਾਅਦ ਉਸ ਬੱਚੀ ਦੀ ਲਾਸ਼ ਨੂੰ ਉਹ ਬਾਹਰ ਜਿਹੜਾ ਉਹਨਾਂ ਦਾ ਵਾਸ਼ਰੂਮ ਸੀ ਉਸ ਦੇ ਵਿੱਚ ਜਿਹੜਾ ਰੱਖ ਦਿੰਦਾ, ਕਿਉਂਕਿ ਉਸ ਨੂੰ ਪਤਾ ਸੀ ਕਿ ਇਸ ਬੱਚੀ ਦੇ ਜਿਹੜੇ ਘਰ ਦੇ ਨੇ ਉਸ ਬੱਚੀ ਨੂੰ ਲੱਭਦੇ ਹੋਏ ਉਹਦੇ ਘਰ ਤੱਕ ਜ਼ਰੂਰ ਆਉਣਗੇ, ਇਸ ਲਈ ਉਹ ਉਸ ਬੱਚੀ ਦੀ ਲਾਸ਼ ਟਿਕਾਣੇ ਲਾਉਣਾ ਚਾਹੁੰਦਾ ਸੀ। ਉੱਥੇ ਵਾਸ਼ਰੂਮ ਦੇ ਵਿੱਚ ਲਾਸ਼ ਰੱਖਣ ਤੋਂ ਬਾਅਦ ਉਹ ਆਪਣੇ ਇੱਕ ਦੋਸਤ ਦੇ ਕੋਲ ਜਾਂਦਾ, ਉਸ ਤੋਂ ਉਸ ਦੀ ਆਈ ਟਵੰਟੀ ਗੱਡੀ ਮੰਗ ਕੇ ਲੈ ਕੇ ਆਉਂਦਾ ਹੈ। ਉਸ ਦੀ ਗੱਡੀ ਲੈ ਕੇ ਆਉਂਦਾ ਤਾਂ ਕਿ ਉਹ ਉਹਦੀ ਲਾਸ਼ ਨੂੰ ਜਿਹੜਾ ਟਿਕਾਣੇ ਲਾ ਸਕੇ। ਉਸ ਤੋਂ ਬਾਅਦ ਇੰਨੇ ਤੱਕ ਜਦੋਂ ਗੱਡੀ ਲੈ ਕੇ ਆਉਂਦਾ ਤਾਂ ਫਿਰ ਉਹਦੇ ਘਰ ਪੁਲਿਸ ਆ ਜਾਂਦੀ ਹੈ, ਉਸ ਬੱਚੀ ਦੀ ਮਾਂ ਪੁਲਿਸ ਨੂੰ ਲੈ ਕੇ ਆਉਂਦੀ ਹੈ, ਆਂਢੀ ਗੁਆਂਢੀ ਇਕੱਠੇ ਹੋਣਾ ਸ਼ੁਰੂ ਹੋ ਜਾਂਦੇ ਆ ਤੇ ਜਿਸ ਦੇ ਚੱਲਦਿਆਂ ਉਹ ਉਸ ਬੱਚੀ ਦੀ ਜਿਹੜੀ ਲਾਸ਼ ਸੀਗੀ ਉਹਨੂੰ ਟਿਕਾਣੇ ਨਹੀਂ ਲਾ ਸਕਿਆ ਸੀ। ਹਾਲਾਂਕਿ ਉਹ ਗੱਡੀ ਜ਼ਰੂਰ ਲੈ ਕੇ ਆਇਆ ਸੀ, ਉਸ ਦਾ ਸੋਚਣਾ ਸੀ ਕਿ ਜਦੋਂ ਹਨੇਰਾ ਹੋ ਜਾਊਗਾ ਰਾਤ ਨੂੰ, ਉਸ ਤੋਂ ਬਾਅਦ ਉਸ ਬੱਚੀ ਦੀ ਲਾਸ਼ ਨੂੰ ਜਿਹੜਾ ਉਹ ਟਿਕਾਣੇ ਲਾ ਆਊਗਾ, ਪਰ ਲੋਕ ਇਕੱਠੇ ਹੁੰਦੇ ਆ ਉਦੋਂ ਤੱਕ ਬੱਚੀ ਦੀ ਲਾਸ਼ ਲੋਕਾਂ ਦੁਆਰਾ ਹੀ ਲੱਭ ਲਈ ਜਾਂਦੀ ਹੈ। ਤੇ ਜਿਹੜਾ ਪੁਲਿਸ ਪ੍ਰਸ਼ਾਸਨ ਸੀ ਜਾਂ ਉਸ ਵੇਲੇ ਜਿਹੜੇ ਏਐਸਆਈ ਜਾਂ ਪੁਲਿਸ ਮੁਲਾਜ਼ਮ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਮੰਗਤ ਰਾਮ ਸੀ, ਉਹਨੇ ਜਿਹੜੀ ਆਪਣੀ ਡਿਊਟੀ ਸਹੀ ਤਰੀਕੇ ਦੇ ਨਾਲ ਨਹੀਂ ਕੀਤੀ ਤੇ ਲੋਕਾਂ ਨੇ ਆਪ ਮੁਹਾਰੇ ਆਪ ਅੱਗੇ ਹੋ ਕੇ ਉਸ ਬੱਚੀ ਦੀ ਲਾਸ਼ ਨੂੰ ਲੱਭਿਆ। ਹਾਲਾਂਕਿ ਜੇ ਲੋਕ ਉੱਥੇ ਨਾ ਨਿਕਲਦੇ ਬਾਹਰ ਤਾਂ ਸ਼ਾਇਦ ਹੋ ਸਕਦਾ ਸੀ ਕਿ ਉਹ ਬੰਦਾ ਉਸ ਬੱਚੀ ਦੀ ਲਾਸ਼ ਨੂੰ ਜਿਹੜਾ ਟਿਕਾਣੇ ਲਾਇਆ ਆਉਂਦਾ, ਕਿਤੇ ਹੋਰ ਸੁੱਟ ਆਉਂਦਾ ਤੇ ਇਸ ਕੇਸ ਨੂੰ ਜਿਹੜਾ ਸੋਲਵ ਕਰਨਾ ਹੋਰ ਵੀ ਜ਼ਿਆਦਾ ਮੁਸ਼ਕਿਲ ਹੋ ਸਕਦਾ ਸੀ। ਤੇ ਹੁਣ ਜਿਹੜਾ ਹਰਮਿੰਦਰ ਸਿੰਘ ਹੈ ਇਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਇਸ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ, ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ, ਰੇਪ ਦਾ ਕੀਤਾ ਗਿਆ, ਪੋਸਕੋ ਐਕਟ ਦੇ ਅਧੀਨ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ। ਤੇ ਦੂਜੇ ਪਾਸੇ ਜਿਹੜੇ ਉਹ ਪੁਲਿਸ ਮੁਲਾਜ਼ਮ ਸੀ ਉਹਨਾਂ ਦੇ ਵਿੱਚੋਂ ਜਿਹੜਾ ਮੰਗਤ ਰਾਮ ਏਐਸਆਈ ਸੀ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ, ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਦੋ ਪੀਸੀਆਰ ਦੇ ਮੁਲਾਜ਼ਮਾਂ ਦੇ ਖਿਲਾਫ ਜਿਹੜਾ ਮੁਕੱਦਮਾ ਹੋਰ ਦਰਜ ਕੀਤਾ ਗਿਆ ਤੇ ਨਾਲ ਹੀ ਜਿਹੜੀ ਇਸ ਘਟਨਾ ਦੇ ਦੌਰਾਨ ਜੋ ਕੁਝ ਵੀ ਇਹ ਹੋਇਆ, ਜੋ ਹੁਣ ਇਸ ਦਾ ਕੇਸ ਚੱਲੇਗਾ, ਇਸ ਨੂੰ ਫਾਸਟ ਟਰੈਕ ਦੇ ਉੱਤੇ ਚਲਾਇਆ ਜਾਏਗਾ ਤੇ ਜਲਦ ਤੋਂ ਜਲਦ ਉਸ ਬੰਦੇ ਨੂੰ, ਹਰਮਿੰਦਰ ਸਿੰਘ ਨੂੰ ਸਜ਼ਾ ਦਿੱਤੀ ਜਾਵੇਗੀ। ਇਹ ਇਕਵੰਜਾ ਸਾਲ ਦਾ ਚਿੱਟੀ ਦਾੜ੍ਹੀ ਵਾਲਾ, ਜੋ ਆਪਾਂ ਇੱਕ ਬਜ਼ੁਰਗ ਹੀ ਕਹਿ ਸਕਦੇ ਹਾਂ, ਜੋ ਇੱਕ ਦਰਿੰਦਾ ਸੀ, ਜੋ ਲੋਕਾਂ ਦੇ ਵਿੱਚ ਰਹਿੰਦਾ ਰਿਹਾ, ਲੋਕਾਂ ਨੂੰ ਪਤਾ ਤੱਕ ਨਹੀਂ ਲੱਗਿਆ ਕਿ ਐਡਾ ਦਰਿੰਦਾ ਬੰਦਾ ਸਾਡੇ ਵਿਚਕਾਰ ਰਹਿ ਰਿਹਾ, ਤੇ ਉਸ ਨੂੰ ਹੁਣ ਕੀ ਸਜ਼ਾ ਮਿਲਦੀ ਆ ਇਹ ਅੱਗੇ ਦੇਖਿਆ ਜਾਊਗਾ। ਤੇ ਇਸ ਨੂੰ ਹੁਣ ਜਿਹੜੇ ਲੋਕ ਨੇ ਉਹ ਚਾਹੁੰਦੇ ਆ ਕਿ ਇਸ ਦਾ ਜਿਹੜਾ ਕਤਲ ਕਰ ਦਿੱਤਾ ਜਾਵੇ, ਇਸ ਨੂੰ ਚੁਰਾਹੇ ਦੇ ਵਿੱਚ ਲਿਆਂਦਾ ਜਾਵੇ, ਇਸ ਦਾ ਜਿਹੜਾ ਗਲਾ ਕੱਟ ਦਿੱਤਾ ਜਾਵੇ, ਜਾਂ ਕਹਿ ਸਕਦੇ ਹਾਂ ਕਿ ਜਿਵੇਂ ਦੁਬਈ ਦੇ ਵਿੱਚ ਜਾਂ ਜਿਹੜੀਆਂ ਉਹ ਮਿਡਲ ਈਸਟ ਕੰਟਰੀਜ਼ ਦੇ ਵਿੱਚ ਜਿਵੇਂ ਸਜ਼ਾ ਦਿੱਤੀ ਜਾਂਦੀ ਆ, ਉਸੇ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਵੇ, ਕਿਉਂਕਿ ਅਜਿਹੇ ਬੰਦੇ ਜਿਹੜੇ ਇੱਕ ਭੇਖ ਧਾਰਨ ਕਰੀ ਫਿਰਦੇ ਆ ਸਿੱਖੀ ਦਾ ਇੱਕ ਸਰੂਪ। ਹਾਲਾਂਕਿ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪੁਲਿਸ ਵਾਲੇ ਗਏ ਸੀ, ਉਸ ਦੀ ਮਾਂ ਗਈ ਸੀ ਉਸ ਘਰ ਦੇ ਵਿੱਚ ਲੱਭਣ ਦੇ ਲਈ, ਉਸ ਵੇਲੇ ਇਸ ਬੰਦੇ ਨੇ ਇਹ ਵੀ ਕਿਹਾ ਸੀ ਕਿ ਮੇਰੇ ਆਪਣੇ ਦੋ ਧੀਆਂ ਨੇ, ਮੇਰੇ ਚਿੱਟੀ ਦਾੜ੍ਹੀ ਆ, ਮੈਂ ਅਜਿਹਾ ਕੁਝ ਕਿਉਂ ਕਰੂੰਗਾ, ਮੈਨੂੰ ਕੀ ਲੋੜ ਆ ਤੁਹਾਡੀ ਬੱਚੀ ਨੂੰ ਇੱਥੇ ਰੱਖਣ ਦੀ। ਹਾਲਾਂਕਿ ਇਹ ਉਹੀ ਬੰਦਾ ਪਹਿਲਾਂ ਪੁਲਿਸ ਵਾਲਿਆਂ ਨੇ ਸ਼ਾਇਦ ਇਸੇ ਗੱਲ ਦੇ ਚੱਲਦਿਆਂ ਉਸ ਦੇ ਉੱਤੇ ਵਿਸ਼ਵਾਸ ਵੀ ਕਰ ਲਿਆ ਹੋਵੇ, ਪਰ ਇਹ ਉਹੀ ਬੰਦਾ ਜਿਸ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤੁਹਾਡਾ ਕੀ ਮੰਨਣਾ, ਇਸ ਨੂੰ ਕੀ ਸਜ਼ਾ ਹੋਣੀ ਚਾਹੀਦੀ ਆ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਆਪਾਂ ਮਿਲਾਂ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।